ਗਵਰਨਮੈਂਟ ਐਲੀਮੈਂਟਰੀ ਸਕੂਲ ਵਿਵੇਕ ਭਾਰਤੀ, ਵਿਵੇਕ ਭਾਰਤੀ ਗਵਰਨਮੈਂਟ ਸਰਕਾਰੀ ਐਲੀਮੈਂਟਰੀ ਸਕੂਲ, ਜਿੱਥੇ ਕਿ ਅੱਜ
ਪਲੀਜ਼ ਬੋਲਣਾ ਨਹੀਂ ਕਿਸੇ ਬੱਚੇ ਨੇ।
ਰੋਟਰੀ ਕਲੱਬ ਸਮਾਣਾ ਡਾਇਨਾਮਿਕ ਵੱਲੋਂ ਨਵੇਂ ਸੈਸ਼ਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਰੋਟਰੀ ਕਲੱਬ ਸਮਾਣਾ ਡਾਇਨਾਮਿਕ, ਜਿਹਦੇ ਵੱਲੋਂ ਕਿ 2025-26 ਸੈਸ਼ਨ ਦੀ ਜਿਹੜੀ ਸ਼ੁਰੂਆਤ ਹੈ, ਅੱਜ ਕਲੱਬ ਦੇ ਨਵੇਂ ਬਣੇ ਪ੍ਰਧਾਨ ਦਰਸ਼ਨ ਮਿੱਤਲ ਜੀ, ਸੈਕਟਰੀ ਸੁਨੀਤ ਗਰਗ ਟੀਨੂ ਜੀ ਤੇ ਕੈਸ਼ੀਅਰ ਅਸ਼ੋਕ ਗਰਗ ਜੀ, ਚੇਤਨ ਗੁਪਤਾ ਜੀ ਪ੍ਰੋਜੈਕਟ ਚੇਅਰਮੈਨ ਦੀ ਅਗਵਾਈ ਦੇ ਵਿੱਚ ਅੱਜ ਸਕੂਲ ਦੇ ਵਿੱਚ AC ਦਿੱਤੇ ਜਾ ਰਹੇ ਨੇ, ਦੋ AC donate ਕੀਤੇ ਜਾ ਰਹੇ ਨੇ।
ਜੀ, ਸਾਰੀ ਟੀਮ ਪਲੀਜ਼। ਰਿੱਕੀ, ਆ ਜਾਓ ਯਾਰ, ਰਿੱਕੀ ਜੀ। ਹੈਲੋ। ਹਾਂਜੀ ਬੇਟਾ, ਬਸ ਪਲੀਜ਼। Thank you. Guest Amit Singla ji, CA, District Governor 2026-27, past District Governor Doctor K K Johri ਜੀ ਤੇ BDO ਸਾਹਿਬ ਗੁਰਪ੍ਰੀਤ ਸਿੰਘ ਗੋਲਡੀ ਜੀ, ਜਸਵਿੰਦਰ ਸਿੰਘ ਜੀ CHT, Avtar Singh ji DRC, BRC, ਇਹਨਾਂ ਸਾਰਿਆਂ ਦਾ ਉਰੇ ਪਹੁੰਚਣ ਤੇ ਇਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਉਸ ਤੋਂ ਬਾਅਦ ਦੋਸਤੋ, ਅੱਜ ਦਾ ਇਹ ਜੋ ਸ਼ੁਰੂਆਤ ਹੈ ਦਰਸ਼ਨ ਮਿੱਤਲ ਜੀ ਦੀ ਪ੍ਰਧਾਨਗੀ ਹੇਠ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਜੋ ਕਰਨ ਜਾ, ਉਸ ਦੇ ਵਿੱਚ ਇਸ ਸਕੂਲ ਦੇ ਵਿੱਚ ਇਹਨਾਂ ਵੱਲੋਂ ਡਿਮਾਂਡ ਆਈ ਸੀ ਦੋ ਕਮਰੇ ਨੇ ਤੇ ਉਹ AC ਲਵਾ ਕੇ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ। ਜਿਸ ਤਰ੍ਹਾਂ ਹਿਊਮਸ ਵਾਲੀ ਗਰਮੀ ਪੈ ਰਹੀ ਹੈ, ਬੱਚਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਚਲੋ ਜਿੰਨਾ ਕੁ ਕਰ ਸਕਦੇ ਹਾਂ, ਵੈਸੇ ਤਾਂ ਬਹੁਤ ਜ਼ਰੂਰਤਾਂ ਹੁੰਦੀਆਂ ਨੇ, ਜਿੰਨੀ ਥੋੜ੍ਹੀ ਥੋੜ੍ਹੀ ਪੂਰੀ ਹੋ ਸਕਦੀ ਹੈ ਤਾਂ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਹਮੇਸ਼ਾ ਹੀ ਇਹਨਾਂ ਦੇ ਨਾਲ ਖੜ੍ਹਾ ਹੈ।
ਉਸ ਤੋਂ ਬਾਅਦ ਗੌਤਮ ਜੀ, ਲਵਲੀ ਜੀ, ਕਰਮਵੀਰ ਜੀ, ਡਾਕਟਰ ਸੰਦੀਪ। ਅਸੀਂ ਬੜੇ ਖੁਸ਼ਕਿਸਮਤ ਹਾਂ ਜਿਹੜੇ ਅਸੀਂ ਇਹ ਪੰਜ ਪਰਿਵਾਰ ਅੱਜ ਅਸੀਂ ਆਪਣੇ ਨਾਲ ਜੋੜੇ ਨੇ ਤੇ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਦੀ ਟੀਮ ਦੇ ਵਿੱਚ ਅਸੀਂ ਵਾਧਾ ਕੀਤਾ ਹੈ। ਅਸੀਂ ਬਾਤ ਚਲਾਉਂਦੇ ਹਾਂ ਕਿ ਅਸੀਂ ਹਮੇਸ਼ਾ ਦੁੱਖ ਸੁੱਖ ਦੇ ਨਾਲ ਅਸੀਂ ਸਾਰੇ ਪਰਿਵਾਰ ਇਕੱਠੇ ਹੋ ਕੇ ਇੱਕ ਦੂਸਰੇ ਦੇ ਨਾਲ ਖੜੇ ਹਾਂ। ਇਹ ਸਾਰੀ ਪਰਸਨੈਲਿਟੀਆਂ ਨੇ ਜੀ ਸਮਾਣੇ ਦੀਆਂ। ਚਾਚਾ ਜੀ, ਅੱਗੇ ਆ ਜਾਣਾ ਜੀ। ਦੇਵਕੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਇੱਕ ਛੋਟੇ ਜਿਹੇ ਬੁਲਾਵੇ ਤੇ ਹਮੇਸ਼ਾ ਆਉਂਦੇ ਨੇ। ਅਸੀਂ ਮਨਜੀਤ ਕੌਰ ਜੀ, ਤ੍ਰਿਪਲਾ ਰਾਣੀ ਜੀ, ਅਸੀਂ ਸਾਰਿਆਂ ਦਾ ਜਿੰਨੀ ਸੇਵਾ ਅਸੀਂ ਕਰ ਸਕਦੇ ਹਾਂ ਰੋਟਰੀ ਦੇ ਨਾਤੇ, ਅਸੀਂ ਉਰੇ ਕੋਸ਼ਿਸ਼ ਕਰਦੇ ਕਿ ਅਸੀਂ ਕਰੀ ਜਾਈਏ। ਜਿਵੇਂ ਦਰਸ਼ਨ ਮਿੱਤਲ ਜੀ ਦਾ ਅੱਜ ਸਾਡਾ ਸੁਪਨਾ ਸੀ ਵੀ ਅਸੀਂ ਉਰੇ ਬੱਚਿਆਂ ਨੂੰ ਫੈਸਿਲਿਟੀ ਦੇ ਕੇ ਬੱਚੇ ਆਰਾਮ ਨਾਲ ਪੜ੍ਹਨ, ਕੋਈ ਦਿੱਕਤ ਨਾ ਆਏ, ਕਿਉਂਕਿ ਬੜੇ ਸਕੂਲਾਂ ਦਾ ਸਾਰਾ ਕੁਝ ਹੈ, ਛੋਟੇ ਸਕੂਲਾਂ ਕੰਨੀ ਕੋਈ ਨਿਗਾਹ ਨਹੀਂ ਕਰਦਾ। ਇਸ ਕਰਕੇ ਇਹ ਅਸੀਂ ਉਪਰਾਲਾ ਚੱਕਿਆ ਹੈ। ਇਸ ਤੋਂ ਇਲਾਵਾ ਡਾਕਟਰ ਸਾਹਿਬ, ਸਾਨੇ ਕੁਝ ਵਜ਼ੀਫੇ ਉਰੇ ਐਲੀਮੈਂਟਰੀ ਸਕੂਲ ਸਮਾਣਾ ਦੇ ਵਿੱਚ ਰੱਖਿਆ ਗਿਆ ਹੈ AC distribution function. ਇਸ ਤੋਂ ਪਹਿਲਾਂ ਕੁਝ ਸਾਡੇ ਕਾਰਜ ਅਸੀਂ ਪੂਰੇ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਾਡੇ ਪ੍ਰਧਾਨ ਜੀ ਦਰਸ਼ਨ ਮਿੱਤਲ ਜੀ ਨੂੰ ਬੇਨਤੀ ਹੈ ਕਿ ਆਪਣੀ ਟੀਮ ਨਾਲ ਸਾਡੇ ਉਰੇ ਪਹੁੰਚੇ ਚੀਫ ਗੈਸਟ ਅਮਿਤ ਸੀਏ ਜੀ ਔਰ ਡਾਕਟਰ ਕੇ ਕੇ ਜੋੜੀ ਜੀ, ਪਾਸਟ ਡਿਸਟ੍ਰਿਕਟ ਗਵਰਨਰ, ਉਹਨਾਂ ਦਾ welcome ਕਰਨਗੇ। ਪਲੀਜ਼ ਸਾਡੀ ਸਾਰੀ ਟੀਮ ਨੂੰ ਉਹ ਅੱਗੇ ਆ ਕੇ ਅਮਿਤ ਜੀ ਦਾ welcome ਕਰਨਗੇ। ਤੇ ਔਰ ਬੇਟੀ ਮੁਸਕਾਨ ਔਰ ਥਰਡ ਤੇ ਆਰਤੀ।
ਬਹੁਤ ਇੰਟੈਲੀਜੈਂਟ ਬੱਚਾ ਹੈ ਜੀ।
ਔਰ ਆਰਤੀ ਫੋਰਥ। ਇਹ ਚਾਰ ਬੱਚੇ, ਦੇਖੋ ਬੱਚਿਓ, ਸਾਰੇ ਬੱਚੇ ਤੁਸੀਂ ਵੀ ਸਮਝੋ, ਜੇ ਸਾਰੇ ਬੱਚੇ ਪੜ੍ਹਨਗੇ, ਅੱਗੇ ਵਧਣਗੇ ਤਾਂ ਉਹਨਾਂ ਨੂੰ ਵੀ ਵਜ਼ੀਫਾ ਮਿਲੂਗਾ। ਇਹ ਸਕੂਲ ਦਾ ਨਾਮ ਉੱਚਾ ਕੀਤਾ ਹੈ। ਅਸੀਂ ਉਹ ਬੱਚਿਆਂ ਨੂੰ ਵਧਾਈ ਦਿੰਦੇ ਹਾਂ ਸਾਡੀ ਟੀਮ ਵੱਲੋਂ, ਰੋਟਰੀ ਟੀਮ ਵੱਲੋਂ।
ਚਲੋ ਜੀ।
ਇਸ ਤੋਂ ਬਾਅਦ ਵਿਵੇਕ ਭਾਰਤੀ ਸਕੂਲ ਦਾ ਸਾਰਾ ਸਟਾਫ।
ਪ੍ਰਧਾਨ ਬਾਕੀ ਡਾਇਨਾਮਿਕ ਨੇ, ਬਾਕੀ ਨਹੀਂ, ਸਹੀ ਗੱਲ ਹੈ, ਬਿਲਕੁਲ ਬਾਕੀ ਡਾਇਨਾਮਿਕ ਨੇ। ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਪਿਛਲੇ ਬਹੁਤ ਕੰਮ ਕੀਤਾ ਹੈਗਾ। ਦੋ ਤਾਂ ਅਸੀਂ ਆਈਜ਼ ਆਪਰੇਸ਼ਨ ਕੈਂਪ ਲਗਾਏ ਜੀ। ਇੰਟਰਨੈਸ਼ਨਲ ਅਗਰਸੈਨ ਸਕੂਲ ਦੇ ਵਿੱਚ ਅਸੀਂ ਅਵੇਅਰਨੈਸ ਕੈਂਪ, ਹੈਲਥ ਅਵੇਅਰਨੈਸ ਕੈਂਪ ਲਗਾਇਆ ਜੀ। ਅਸੀਂ ਦੋ ਤਿੰਨ ਅਸੀਂ ਕੈਂਪ, ਬਲੈਂਕਟਸ ਅਸੀਂ ਵੰਡੇ ਗਰਮੀਆਂ ਦੇ ਵਿੱਚ, ਸਰਦੀਆਂ ਦੇ ਵਿੱਚ, ਔਰ ਇਹ ਸਾਰੇ ਬੱਚਿਆਂ ਨੂੰ ਅਸੀਂ ਇਨਰਸ ਪ੍ਰੋਵਾਈਡ ਕਰਵਾਏ ਪਿਛਲੇ ਸਾਲ। ਹੋਰ ਵੀ ਛੋਟੇ ਛੋਟੇ ਪ੍ਰੋਜੈਕਟ, ਟਰੀ ਪਲਾਂਟੇਸ਼ਨ, ਹੋਰ ਅਸੀਂ ਕਾਫੀ ਕੰਮ ਕੀਤਾ ਹੈਗਾ ਇਹਨਾਂ ਦੀ ਰਹਿਨੁਮਾਈ ਦੇ ਵਿੱਚ। ਔਰ ਮੈਂ ਸਾਰੇ ਮੈਂਬਰਸ ਨੂੰ ਆਪਣੇ ਨੂੰ ਇਹਨਾਂ ਦਾ ਸ਼ੁਕਰੀਆ ਅਦਾ ਵੀ ਕਰਦਾ। ਇਹਨਾਂ ਨੇ ਮੈਨੂੰ ਐਡੀ ਵੱਡੀ ਰਿਸਪੌਂਸਿਬਿਲਟੀ ਦਿੱਤੀ ਹੈ। ਇਹਨਾਂ ਨੂੰ ਮੈਂ ਇਨਸ਼ੋਰ ਵੀ ਕਰਦਾ ਸਭ ਨੂੰ। ਮੈਂ ਆਪਣੀ ਟੀਮ ਨੂੰ, ਅਸ਼ੋਕ ਜੀ ਨੂੰ ਔਰ ਪਲੀਜ਼ ਅੱਗੇ ਆ ਜਾਓ, ਟੀਨੂ ਜੀ ਨੂੰ, ਇਹਨਾਂ ਨੂੰ ਨਾਲ ਲੈ ਕੇ ਤੁਹਾਡੇ ਸਭ ਦੇ ਸਹਿਯੋਗ ਨਾਲ ਆਪਾਂ ਇਸ ਸਾਲ ਵੀ ਵੱਧ ਤੋਂ ਵੱਧ ਕੰਮ ਕਰਾਂਗੇ। ਮੈਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ, ਜੋ ਵੱਧ ਤੋਂ ਵੱਧ ਹੋਏਗਾ ਆਪਾਂ ਕਰਾਂਗੇ। ਅਮਿਤ ਜੀ, ਅਸੀਂ ਇਸ ਸਾਲ ਦੇ ਵਿੱਚ 5 ਸੈਪਟੈਂਬਰ ਨੂੰ ਅਗਰਸੈਨ ਜਯੰਤੀ ਦੇ ਉੱਤੇ ਅਸੀਂ ਜਾਣੀ ਕਿ ਆਈਜ਼ ਕੈਂਪ ਬੁੱਕ ਕਰਵਾਤਾ ਜੀ ਧਰਮਸ਼ਾਲਾ ਦੇ ਵਿੱਚ। ਉਹ ਸਾਡੇ ਰੋਟਰੀ ਕਲੱਬ ਡਾਇਨਾਮਿਕ ਵੱਲੋਂ ਲੱਗੇਗਾ ਜੀ। ਸਾਰੇ ਮੈਂਬਰਸ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਕੋਈ ਘੱਟ ਵੱਧ ਬੋਲਿਆ ਗਿਆ ਹੋਵੇ ਜੀ, ਮਾਫੀ। ਇੱਕ ਨਵੇਂ ਮੈਂਬਰ ਜਿਹੜੇ ਆਏ ਨੇ, ਇਹਨਾਂ ਦਾ ਵੀ ਸਭ ਦਾ ਬਹੁਤ ਬਹੁਤ welcome ਹੈ ਜੀ। Thank you. ਜੈ ਭਾਰਤ, ਜੈ ਹਿੰਦ।
ਡਾਕਟਰ ਸਾਹਿਬ ਪੀਟੀ ਗੋਰੀ ਜੀ।
ਨਾ, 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 ਨਾ,
ਇਹਦਾ ਫਾਇਦਾ ਹੀ ਬਣਾ ਜੀ। ਸਾਡੇ ਸੈਕਟਰੀ ਅਸ਼ੋਕ ਜੀ, ਕੈਸ਼ੀਅਰ ਸਾਹਿਬ, ਇਹ ਸਾਡੀ ਟੀਮ ਜਿਹੜੀ ਹੈ, ਸਾਨੂੰ ਅੱਗੇ ਅਸੀਂ ਇਹਨਾਂ ਦੀ ਰਿਸਪੌਂਸਿਬਿਲਟੀ ਦੇ ਉੱਪਰ ਅਸੀਂ ਚੱਲਣਾ ਹੈ।
ਸਭ ਤੋਂ ਪਹਿਲਾਂ ਇੱਥੇ ਆਏ ਡਾਇਨਾਮਿਕ ਰੋਟਰੀ ਕਲੱਬ ਦੇ ਸਾਰੇ ਮੈਂਬਰਸ, ਪ੍ਰਧਾਨ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੀਇੰਗ ਆਪਣੇ ਰੋਟਰੀ ਦਾ ਇੱਕ ਪਾਸਟ ਆਫੀਸਰ ਹੋਣ ਦੇ ਨਾਤੇ ਮੈਂ ਦੋ ਲਫ਼ਜ਼ ਰੋਟਰੀ ਬਾਰੇ ਬੋਲਣਾ ਚਾਹੂੰਗਾ। ਰੋਟਰੀ ਇੱਕ ਇੰਟਰਨੈਸ਼ਨਲ ਸੰਸਥਾ ਹੈ, ਦੁਨੀਆ ਦੇ 180 ਦੇਸ਼ਾਂ ਵਿੱਚ ਇਹ ਹੈਗੀ ਹੈ ਔਰ ਤਕਰੀਬਨ 12 ਤੋਂ 13 ਲੱਖ ਦੇ ਮੈਂਬਰ ਨੇ। ਔਰ ਇਹ ਰੋਟਰੀ ਦਾ ਬੇਸਿਕ ਮੰਤਵ ਕੀ ਹੈ? ਬੇਸਿਕ ਮੰਤਵ ਹੈ ਸਰਵਿਸ ਅਬਵ ਸੈਲਫ, ਨਿਸ਼ਕਾਮ ਸੇਵਾ।
ਸਲਾਮ ਆ ਕਿ ਤੁਸੀਂ ਗਰੀਬ ਬੱਚਿਆਂ ਲਈ ਇੰਨਾ ਕੁਝ ਸੋਚਿਆ। ਕੋਈ ਨਹੀਂ ਸੋਚਦਾ ਕਿ ਗਰੀਬ ਬੱਚਿਆਂ ਲਈ ਕੋਈ ਏਸੀ ਲਾਇਆ ਜਾਵੇ।
ਯਾਦ ਰੱਖਿਆ ਜਾਵੇ, ਲੰਬਾ ਚੱਲੇ। ਜਿਵੇਂ ਸਮਾਣੇ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ, ਅਸੀਂ ਉਹਦੇ ਵਿੱਚ ਇੱਕ ਨਿਵੇਕਲਾ ਕੰਮ ਕੀਤਾ ਵੀ ਅਸੀਂ ਉਹਦੇ ਵਿੱਚ ਸਫਾਈ ਅਭਿਆਨ ਚਲਾਇਆ। ਪਿੱਛੇ ਅਸੀਂ ਆਪਣੀਆਂ ਦੋ ਟਰਾਲੀਆਂ, ਸਾਡੇ ਪੀਓ ਜੀ।
ਹੈਡ ਜ਼ੋਨਲ ਤੇ ਰਿਸਪੈਕਟਡ ਟੀਚਰ ਸਾਹਿਬਾਨ ਤੇ ਬਾਕੀ ਸਟਾਫ ਮੈਂਬਰ ਤੇ ਪਿਆਰੇ ਬੱਚਿਓ, ਛੁਟਕਾ ਜੀ ਨੇ ਗੱਲ ਕਹੀ, ਮੈਂ ਚੀਫ ਗੈਸਟ, ਮੈਂ ਤੁਹਾਡਾ ਚੀਫ ਗੈਸਟ ਨਹੀਂ, ਮੈਂ ਤੁਹਾਡਾ ਆਪਣਾ ਹੀ ਹੈ। ਲੇਕਿਨ ਮੈਨੂੰ ਖੁਸ਼ੀ ਹੈ ਕਿ ਰੋਟਰੀ ਕਲੱਬ ਡਾਇਨਾਮਿਕ ਜਦੋਂ ਹੋਂਦ 'ਚ ਆਇਆ, ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਘਨਸ਼ਿਆਮ ਕਾਂਸਲ ਜੀ ਦੇ ਟਾਈਮ ਇਹ ਕਲੱਬ ਨੇ ਆਪਣਾ ਨਵਾਂ ਰੂਪ, ਨਵੀਂ ਹੋਂਦ ਦਿੱਤੀ, ਹਿੱਸਾ ਬਣਿਆ। ਮੈਨੂੰ ਖੁਸ਼ੀ ਹੈ ਤੁਹਾਨੂੰ ਵਧਦੇ ਹੋਏ ਦੇਖਦੇ, ਤੁਹਾਨੂੰ ਫੁੱਲਦੇ ਹੋਏ ਦੇਖ ਕੇ। ਤੁਸੀਂ ਬਹੁਤ ਵਧੀਆ ਕੰਮ ਪਿਛਲੇ ਸਾਲ ਅਨਿਲ ਛੁਟਕਾ ਜੀ ਦੀ ਅਗਵਾਈ 'ਚ ਕੀਤੇ ਹੈ ਤੇ ਹੁਣ ਮੌਕਾ ਮਿਲਿਆ ਹੈ ਦਰਸ਼ਨ ਮਿੱਤਲ ਜੀ ਨੂੰ। ਮੈਂ ਇਹ ਗੱਲ ਸਮਝਦਾ ਹਾਂ, ਸਾਲ ਇੱਕ ਮਿਲਣਾ ਇੱਕ ਪ੍ਰਧਾਨ ਨੂੰ, ਟੀਮ ਨੇ ਨਾਲ ਜੁੜ ਕੇ ਕੰਮ ਕਰਨਾ ਹੈ, ਲੇਕਿਨ ਉਹ ਇੱਕ ਸਾਲ ਦੇ ਵਿੱਚ ਇੰਨਾ ਕੁ ਕੰਮ ਆਪਾਂ ਕਰ ਸਕੀਏ, ਇੰਨੀ ਸਮਾਜ ਸੇਵਾ ਦਾ ਕੰਮ ਕਰ ਸਕੀਏ, ਇੰਨੀ ਫੈਲੋਸ਼ਿਪ ਦਾ ਕੰਮ ਕਰ ਸਕੀਏ ਤੇ ਰੋਟਰੀ ਦਾ ਪ੍ਰਚਾਰ ਤੇ ਪ੍ਰਸਾਰ ਆਪਣੇ ਇਲਾਕੇ ਦੇ ਵਿੱਚ ਇੰਨਾ ਕੁ ਵਧਾ ਦਈਏ ਕਿ ਜਿਹੜੇ ਆਉਣ ਵਾਲੇ ਲੋਕ ਨੇ, ਸ਼ਹਿਰ ਸਮਾਣੇ ਦੇ ਜਿਹੜੇ ਸੱਜਣ ਨੇ, ਉਹ ਫਖਰ ਨਾਲ ਗੱਲ ਕਹਿ ਸਕਣ ਕਿ ਰੋਟਰੀ ਸਮਾਣਾ ਸਾਡੇ ਸ਼ਹਿਰ ਵਾਸਤੇ ਬਹੁਤ ਬੜੀ ਸੇਵਾ ਕਰ ਰਹੀ ਹੈ। ਹੁਣ ਵੀ ਇਸ ਮੰਚ ਤੋਂ ਇਹ ਗੱਲ ਸ਼ੇਅਰ ਕਰਨੀ ਚਾਹੁੰਦਾ ਤੇ ਮੇਰੀ ਖੁਦ ਦੀ ਵੀ ਸੋਚ ਇਹ ਹੈ, ਇੱਕ ਪ੍ਰਧਾਨ ਨੂੰ ਇੱਕ ਸਾਲ ਮਿਲਣਾ ਹੈ, ਤੁਸੀਂ ਜੋ ਸੇਵਾ ਦੇ ਕੰਮ ਸਮਾਜ ਸੇਵਾ ਵਾਸਤੇ ਕਰੋਗੇ, ਬਹੁਤ ਭਗਵਾਨ ਦੀ ਕਿਰਪਾ ਹੈ ਆਪਣੇ ਸਭ ਤੇ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਆਪਾਂ ਅੱਗੇ ਵਧਦੇ ਚਲੇ ਜਾਵਾਂਗੇ, 10 ਸਾਲ ਬਾਅਦ, 20 ਸਾਲ ਬਾਅਦ, 30 ਸਾਲ ਬਾਅਦ, ਹਰ ਇੱਕ ਇਨਸਾਨ ਨੂੰ ਇਹ ਗੱਲ ਮਹਿਸੂਸ ਹੋਣੀ ਹੈ ਕਿ ਮੈਂ ਆਪਣੇ ਟਾਈਮ ਵਾਸਤੇ ਸਮਾਜ 'ਚ ਕੀ ਕੁਛ ਕੀਤਾ। ਤਬਦੀਲੀ ਆਈ ਜਾਣੀ ਹੈ, ਟਾਈਮ ਬਦਲੀ ਜਾਣਾ ਹੈ, ਟਾਈਮ ਅੱਗੇ ਵੀ ਵਧਣਾ ਹੈ, ਲੇਕਿਨ ਜੋ ਅੱਜ ਦੀ ਲੋੜ ਹੈ, ਹੋ ਸਕਦਾ 20 ਸਾਲ ਬਾਅਦ ਇਹ ਲੋੜ ਨਾ ਮਹਿਸੂਸ ਹੋਵੇ। ਅੱਜ ਇੱਥੇ ਆਪਾਂ ਏਸੀ ਦਿੱਤੇ ਨੇ, ਅੱਜ ਇਸ ਚੀਜ਼ ਦੀ, ਅੱਜ ਇਸ ਏਸੀ ਦੀ ਇਸ ਸਕੂਲ ਨੂੰ ਬਹੁਤ ਵੱਡੀ ਲੋੜ ਹੈ। ਹੋ ਸਕਦਾ 10 ਸਾਲ ਬਾਅਦ, 20 ਸਾਲ ਬਾਅਦ ਸਰਕਾਰ ਵੱਲੋਂ ਐਵੇਂ ਦੀ ਕੋਈ ਸੁਵਿਧਾਵਾਂ ਸਭ ਗੌਰਮੈਂਟ ਸਕੂਲਾਂ 'ਚ ਹੋ ਜਾਣ ਕਿ ਸਾਰੇ ਸਕੂਲ ਹੀ ਏਸੀ ਹੋ ਜਾਣ। ਉਦੋਂ ਕੋਈ ਬੰਦਾ ਇਹ ਸੋਚੇ ਵੀ ਏਸੀ ਹੈ ਕਦੋਂ ਕਿਵੇਂ, ਉਦੋਂ ਤਾਂ ਕੋਈ ਲੋੜ ਨਹੀਂ ਸੀ, ਲੇਕਿਨ ਨਹੀਂ, ਅੱਜ ਦੀ ਲੋੜ ਨੂੰ ਦੇਖਦੇ ਹੋਏ ਤੁਸੀਂ ਜੋ ਕੰਮ ਕੀਤਾ ਹੈ, ਬਹੁਤ ਵੱਡਾ ਕੰਮ ਹੈ। ਕਲੀਨਨੈਸ ਅਵੇਅਰਨੈਸ ਦਾ ਜਿਹੜਾ ਤੁਸੀਂ ਕੰਮ ਕੀਤਾ, ਉਹ ਬਹੁਤ ਵੱਡਾ ਕੰਮ ਹੈ। ਜੋ ਆਈ ਆਪਰੇਸ਼ਨ ਕੈਂਪ ਤੁਸੀਂ ਲਗਾਏ, ਉਹ ਬਹੁਤ ਵੱਡਾ ਕੰਮ ਕੀਤਾ। ਜੋ ਬਲੈਂਕਟ ਜਾਂ ਇਹ ਬੱਚਿਆਂ ਨੂੰ ਜੋ ਡਰੈਸਿਸ ਦਿੱਤੀਆਂ, ਉਹ ਬਹੁਤ ਅੱਛਾ, ਮਤਲਬ ਤੁਸੀਂ ਪ੍ਰੋਜੈਕਟ ਕੀਤੀ ਹੈ। ਤਾਂ ਅਗਰਸੈਨ ਜਯੰਤੀ ਤੇ, ਮਹਾਰਾਜਾ ਅਗਰਸੈਨ ਜਯੰਤੀ ਤੇ 5 ਸਤੰਬਰ ਨੂੰ ਜੋ ਆਈ ਆਪਰੇਸ਼ਨ ਕੈਂਪ ਤੁਸੀਂ ਲਗਾਉਣਾ ਹੈ, ਉਹਦੇ ਵਾਸਤੇ ਵੀ ਤੁਹਾਨੂੰ ਬਹੁਤ ਬਹੁਤ ਵਿਸ਼ੇਸ਼ ਹੈ ਤੇ ਬਹੁਤ ਵਧਾਈ। ਮੈਂ ਤਾਂ ਆਪਣੇ ਵੱਲੋਂ ਇੱਕੋ ਗੱਲ ਕਹਿਣੀ ਚਾਹੂੰਗਾ ਕਿ ਮੈਂ ਤੁਹਾਡਾ ਆਪਣਾ ਹਿੱਸਾ ਹੈ। ਕਈ ਮੇਰੇ ਤੋਂ ਛੋਟੇ ਨੇ, ਬੱਚੇ ਨੇ, ਦਰਸ਼ਨ ਵੀਰ ਜੀ ਹੋਣੀ, ਸੁਰੇਸ਼ ਵੀਰ ਜੀ ਹੋਣੀ ਮੇਰੇ ਤੋਂ ਵੱਡੇ ਨੇ, ਤਾਂ ਮੈਂ ਤਾਂ ਹਮੇਸ਼ਾ ਹੀ ਤੁਹਾਡੇ ਨਾਲ ਹੈ। ਮੈਨੂੰ ਤਾਂ ਕਿਸੇ ਵੀ ਗੱਲ ਵਾਸਤੇ ਤੁਸੀਂ ਕਹੋਗੇ ਤਾਂ ਤੁਹਾਡੀ ਕਹੀ ਹੋਈ ਗੱਲ ਮੇਰੇ ਵਾਸਤੇ ਤਾਂ ਹੁਕਮ ਹੈ।
ਇਸ ਤੋਂ ਬਾਅਦ ਸਾਡੇ ਜੀ ਗੁਰਪ੍ਰੀਤ ਸਿੰਘ ਜੀ। ਇਸ ਤੋਂ ਬਾਅਦ ਸਕੂਲ ਸਟਾਫ, ਇੱਕ ਟੋਕਨ ਕਲੱਬ।